ਲਓ ਜੀ, ਹਾਜੀ ਕੋ ਮੱਝ ਨਹੀਂ ਛੱਡੀ ਜਾ ਰਹੀ। ਕਿਉਂ ਹਾਜੀ, ਛੱਡਦਾ ਨਹੀਂ ਆ? ਛੱਡ ਲੈ ਵੀ ਹਾਜੀ ਕਿੱਲਣ ਦਿਆ। ਹਾਜੀ ਛੱਡ ਯਾਰ, ਕੀ ਹੋਇਆ ਜੀ?
ਛੱਡਣਾ।
ਓਏ ਹਾਜੀ ਨੀ ਛੱਡਣ ਦੇ।
ਅੱਜ ਪਹਿਲੇ ਛੜੀ ਤੂੰ।
ਆ ਨਾ ਲਾੜੀ ਪੈ ਨਹੀਂ, ਲਾੜੀ ਪੈ ਨਹੀਂ। ਚਲਿਏ, ਹੋ ਗਿਆ ਬੰਦ?
ਹਾਂ।
ਵਲੌਗ ਕਰੀਏ ਐਂਡ?
ਹਾਂ।
ਕਰ ਦਈਏ ਐਂਡ?
ਲਾਈਕ ਵੀ ਕਰੇਗਾ, ਲਾਈਕ ਵੀ ਕਰੇ ਕਰੋ।
ਕਰ ਦਈਏ? ਠੀਕ ਹੋ ਗਿਆ। ਅੱਜ
ਅੱਜ ਯਾਰ ਬਰਫੀ ਬਣਾਉਣ ਲੱਗਾ। ਇਹ ਬਾਲ ਬੂਲ ਕਹਿੰਦੇ ਨੇ ਯਾਰ ਮਾਮੂ ਬਰਫੀ ਖਾਣੀ, ਮੈਂ ਕਿਹਾ ਠੀਕ ਹੈ, ਅੱਜ ਤੁਹਾਨੂੰ ਨਾ ਗਿਆਰਾਂ ਗੜਵੀਆਂ ਦੀ ਮੈਂ ਬਰਫੀ ਖਵਾ ਦੇ।
ਅੱਛਾ, ਗਿਆਰਾਂ ਗੜਵੀਆਂ ਪਾਈਆਂ ਅੱਜ, ਕੱਲ ਪੰਜਾਂ ਦਾ ਬਣਾਇਆ ਸੀ।
ਗਿਆਰਾਂ ਗੜਵੀਆਂ, ਕੱਲ ਪੰਜਾਂ ਦਾ ਬਣਾਇਆ।
ਵਾਹ। ਹਾਂਜੀ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ ਤੇ ਜੀ ਆਇਆਂ ਨੂੰ ਆਉਂਦੇ ਆ ਤੇ ਕਰਦੇ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ ਕਿ ਆਪਾਂ ਸਾਰੀ ਦਿਹਾੜੀ ਅੱਜ ਕੀ ਕਰਦੇ ਆ। ਕੱਲ ਦੇ ਵਲੌਗ 'ਚ ਤੇ ਦੇਖਿਆ ਹੋਣਾ ਕਿ ਮਾਮੇ ਨੇ ਮਾਰਿਆ ਸੀ ਖੋਇਆ ਤੇ ਅੱਜ ਫਿਰ ਲੱਗਾ ਹੋਇਆ। ਤੇ ਚੱਲਦੇ ਆ ਮਾਮੇ ਦੇ ਡੇਰੇ ਤੇ, ਤੇ ਜਿਹੜਾ ਕੋਈ ਦਸ ਪੰਦਰਾਂ ਮਿੰਟ ਬਹਿ ਕੇ ਉਹਦੇ ਕੋਲ ਤੁਹਾਨੂੰ ਵਿਊ ਵਿਖਾ ਕੇ ਤੇ ਆਪਾਂ ਆਉਂਦੇ ਆ ਤਾਂ ਆਪਣਾ ਕੰਮ ਸਾਂਭੀਏ। ਲਓ ਜੀ, ਪਹੁੰਚ ਗਏ ਆ ਡੇਰੇ ਤੇ, ਤੇ ਮਾਮਾ ਅੱਜ ਫਿਰ ਲੱਗਾ ਹੋਇਆ ਬਰਫੀ ਬਣਾਉਣ। ਅੱਜ ਉਹਨੇ ਬਣਾਉਣੀ ਆ ਬਰਫੀ ਤੇ ਮਾਮਾ ਲੱਗਾ, ਤੁਹਾਨੂੰ ਦਿਖਾਉਣਾ। ਲੈ ਵੀ ਮਾਮਾ ਅੱਜ ਫਿਰ ਲੱਗਾ ਏ
ਹਾਂਜੀ, ਅੱਜ ਯਾਰ ਬਰਫੀ ਬਣਾਉਣ ਲੱਗਾ।
ਅੱਜ।
ਇਹ ਬਾਲ ਬੂਲ ਕਹਿੰਦੇ ਨੇ ਯਾਰ ਮਾਮੂ ਬਰਫੀ ਖਾਣੀ, ਮੈਂ ਕਿਹਾ ਠੀਕ ਹੈ, ਅੱਜ ਤੁਹਾਨੂੰ ਨਾ ਗਿਆਰਾਂ ਗੜਵੀਆਂ ਦੀ ਮੈਂ ਬਰਫੀ ਖਵਾ ਦੇ।
ਅੱਛਾ, ਗਿਆਰਾਂ ਗੜਵੀਆਂ ਪਾਈਆਂ ਅੱਜ, ਕੱਲ ਪੰਜਾਂ ਦਾ ਬਣਾਇਆ ਸੀ।
ਗਿਆਰਾਂ ਗੜਵੀਆਂ, ਕੱਲ ਪੰਜਾਂ ਦਾ ਬਣਾਇਆ।
ਵਾਹ ਜੀ ਵਾਹ, ਮਾਮਾ ਇਹ ਬਰਫੀ ਬਣਾਏਗਾ ਜੀ। ਸੋ ਆਪਣਾ ਤਾਂ ਰੋਜ਼ਾ, ਆਪਾਂ ਤਾਂ ਖਾ ਨਹੀਂ ਸਕਦੇ, ਆਪਾਂ ਖਾਵਾਂਗੇ ਸ਼ਾਮ ਨੂੰ। ਤੇ ਮੈਂ ਕਿਹਾ ਤੁਹਾਨੂੰ ਮਾੜਾ ਜਿਹਾ ਸ਼ਾਰਟ ਵਿਖਾ ਦਈਏ, ਕਿਉਂਕਿ ਕੱਲ੍ਹ ਦਾ ਜਿਹੜਾ ਵਲੋਗ ਤੁਹਾਨੂੰ ਮੈਂ ਵਿਖਾਇਆ ਵਾ ਤੇ ਉਹ ਤੁਹਾਨੂੰ ਵਲੋਗ ਜਿਹੜਾ ਨਾ ਉਹਦੇ ਵਿੱਚ ਦੱਸੇਗਾ ਮਾਮੂ ਕਿ ਕਿਸ ਤਰ੍ਹਾਂ ਬਰਫੀ ਬਣਾਈ ਦੀ ਆ। ਠੀਕ ਹੈ, ਕੱਲ੍ਹ ਚਾਚਾ ਜਵੇਦ ਵੀ ਸੀ ਨਾਲ ਤੇ ਜਿਹੜਾ ਨਾ ਗੱਲ ਉਹਨਾਂ ਬਣਾਈ ਆ, ਸਿਰਫ ਖਾਲੀ ਖੋਇਆ ਬਣਾਇਆ ਫੋਕਾ। ਤੇ ਅੱਜ ਬਣਾਉਣਗੇ ਬਰਫੀ ਤੇ ਲੱਗਾ ਟਾਈਮ ਤੇ ਵਿਖਾ ਦਿਆਂਗੇ ਤੁਹਾਨੂੰ। ਬਕਾਇਦਾ ਨਹੀਂ ਤਾਂ ਆਪਣੀ ਜਿਹੜੀ ਰੂਟੀਨ ਹੈ ਉਹ ਤਾਂ ਚੱਲਦੀ ਰਹੇ। ਮਾਮਾ ਜਿਹੜਾ ਨਾ ਕੰਮ ਉਹਦਾ ਲੇਟ ਆ ਤੇ ਆਪਾਂ ਚੱਲਦੇ ਆ ਡੇਰੇ ਤੇ, ਆਪੇ ਕੱਢਦਾ ਰਹੇਗਾ, ਸ਼ਾਮੀ ਖਾਵਾਂਗੇ। ਅਫਤਾਰੀ ਕਰਕੇ ਆਪਾਂ ਚੱਲਦੇ ਆ ਡੇਰੇ ਤੇ, ਮਾਲ ਡੰਗਰ ਡਾਹੁੰਦੇ ਆ ਪਾਣੀ ਤੇ ਮਾਮੇ ਕੋਲ ਸ਼ਾਮੀ ਆਵਾਂਗੇ, ਖਾਵਾਂਗੇ ਬਰਫੀ। ਲਓ ਜੀ, ਆ ਗਏ ਆ ਡੇਰੇ ਤੇ, ਤੇ ਆਪਾਂ ਡਾਹੁੰਦੇ ਆ ਹੁਣ ਪਾਣੀ। ਚਾਚੇ ਹੋਣੀ ਪਾਉਂਦੇ ਆ ਪੱਠੇ, ਚਾਚੇ ਹੋਣੀ ਪਾਉਂਦੇ ਆ ਪੱਠੇ ਤੇ ਆਪਾਂ ਡਾਹੁੰਦੇ ਆ ਉਹਨਾਂ ਨੂੰ ਪਾਣੀ। ਮੱਝਾਂ ਵਾੜਤੀਆਂ ਨੇ ਛੱਪੜੇ, ਆਹ ਮੁੰਡਾ ਖਿਲਾ ਰਿਹਾ ਇੱਥੇ। ਕਿਉਂ ਵੀ ਹਾਜੀ? ਇਹਦਾ ਨਾਂ ਜੀ ਹਾਜੀ। ਹਾਂ ਵੀ ਹਾਜੀ, ਮੱਝਾਂ ਖਲੋਏਗਾ ਹੈਂ? ਠੀਕ ਹੈ, ਮੱਝਾਂ ਆ ਗਿਆ ਭਾਈ, ਖਲੋਂਦਾ ਇੱਥੇ ਕੋਲ ਹੀ ਮੇਰੇ। ਤੇ ਮੱਝਾਂ ਨਹਾਉਂਦੀਆਂ ਨਾ, ਠੰਡ ਹੈ, ਸਿਰਫ ਦੋ ਕੁ ਮਿੰਟ ਨਵਾਵਾਂਗੇ ਇਹਨਾਂ ਨੂੰ ਬਸ। ਪੱਠੇ ਪੁੱਠੇ ਪਾ ਲਏ ਆ ਤੇ ਬੰਨ੍ਹਦੇ ਇਹਨਾਂ ਖੁਰਲੀਆਂ ਦੇ ਪੱਠੇ ਪਾ ਦਿੱਤੇ ਨੇ ਤੇ ਬੰਨ੍ਹ ਕੇ ਇਹਨਾਂ ਨੂੰ ਕਰਦੇ ਆਪਾਂ ਬਾਅਦ ਚ ਡੰਗਰਾਂ ਦੀ ਚੁਆਈ। ਲਓ ਜੀ, ਦੋਧੀ ਸਾਡਾ ਆ ਗਿਆ, ਚੁਆਈ ਹੋ ਗਈ ਹੈ, ਦੁੱਧੀ ਆ ਗਿਆ।
ਉਹ ਹੀ ਲੱਗਦਾ ਵਾ ਨਾ। ਮੈਂ ਤੈਨੂੰ ਦੱਸ, ਗੰਦੇ ਖਾਲੇ ਦਾ ਪਾਣੀ ਪਾਇਆ ਕਰ ਵਿੱਚ।
ਮੈਂ ਯਕੀਨ ਗੱਲ ਸੁਣ ਲੈ ਵੀ ਇੱਕ ਛਿੱਟ ਵੀ ਹਰਾਮ ਹੈ ਅੱਲਾ ਦੀ ਕਸਮ।
ਨਹਿਰ ਦਾ ਪਾਣੀ ਪਾਇਆ ਕਰ, ਸੁੱਕੇ ਤੋਂ
ਇੰਜ ਹੀ ਜਾ ਕੇ ਦੇਣਾ ਅਗਲੇ ਪਤਾ ਕਹਿੰਦੇ ਆ।
ਚਾਚਾ ਦੋਧੀ ਨੂੰ ਮਸ਼ਵਰੇ ਦੇਣ ਦਿਆ।
ਸੁੱਕੇ ਤੋਂ ਪਰਹੇਜ਼ ਕਰ, ਨਹਿਰ ਦੇ ਪਾਣੀ ਨਾਲ ਗਾਣ ਵੀ ਜ਼ਿਆਦਾ ਲਵੇਦਾ।
ਇਹਦੇ ਨਾਲੋਂ ਛੱਪੜ ਦੇ ਪਾਣੀ ਨਾਲ ਜ਼ਿਆਦਾ ਗਾਣ ਲਵੇਗਾ।
ਨਹੀਂ, ਜੇ ਚਾਚਾ ਡੱਡੂ ਨਿਕਲ ਆਇਆ ਵਿੱਚੋਂ ਤੇ ਫੇਰ
ਤੇ ਪੁਣ ਕੇ ਪਾ ਲਈ ਸੀ ਇਹਨਾਂ ਨਾਲ
ਹਾਂ
ਇੱਕ ਤੇ ਡੱਡੂ ਨਿਕਲ, ਦੂਵੇ ਦੇ ਹੱਥ ਹੀ ਨਿਕਲ ਸੀ।
ਨਹੀਂ, ਸੋ ਇੱਕ ਮੈਂ ਟੈਨਸ਼ਨ ਨਾ।
ਸਾਡੇ ਦੁੱਧ ਦੀ ਵੇਖ ਨਾਗਾ ਕਰੇ ਤਾਂ ਅਸੀਂ ਵੀ ਖੋਇਆ ਮਾਰੀਏ।
ਚਲੋ ਫਿਰ ਤੇਰੇ ਫਿਰ ਹਾਂ ਯਾਰ, ਖੋਇਆ ਕਹਿੰਦੇ
ਚਲੋ
ਐ ਆ ਨਹੀਂ ਗਈ।
ਖਾਣਾ, ਖੋਇਆ ਕਹਿੰਦੇ ਖਾਣਾ, ਖੋਇਆ ਕਹਿੰਦੇ ਖਾਣਾ।
ਰਾਜੀ ਐ?
ਓਏ ਹੋਏ,
ਆ ਗੋਸ਼ ਧੋ ਕੇ ਆਇਆ ਕਰ, ਹੱਥ ਬਦਲਿਆ ਹੀ ਨਾ। ਆ ਵੇਖ ਲਾ
ਆ ਵੇਖ ਲੈ, ਇਹੋ ਕੰਮ ਹੈ। ਕੱਲ ਵੀਡੀਓ 'ਚ ਵੀ ਆਖਿਆ ਮੈਂ ਕਿ ਜਦੋਂ ਇਹਨੇ ਕੱਪੜੇ ਬਦਲਣੇ ਤਾਂ ਉਦੋਂ ਬਾਰਿਸ਼ ਆਉਣੀ ਹੀ ਆਉਣੀ।
ਆ ਵੇਖ ਇਹ ਕਰਨਾ
ਬਾਰਿਸ਼ ਆਉਣੀ ਹੀ ਆਉਣੀ ਹੈ।
ਬਾਰਿਸ਼ ਨਹੀਂ ਆਉਂਦੀ ਫਿਰ ਜਾ ਲਿਖੀ
ਬਾਰਿਸ਼ ਆ ਗਈ।
ਕਲੈਣੇ ਜਿਹਾ ਕਿਹੇ ਜਿਹੀ ਨੀਅਤ ਨਾਲ ਕੱਪੜੇ,
ਬਾਰਿਸ਼ ਆਇਆ, ਬਾਰਿਸ਼ ਅੱਜ ਦੀ ਵੀ ਹੈ, ਬਾਰਿਸ਼ ਕੱਲ ਦੀ ਵੀ ਹੈਗੀ।
ਕਲੈਣੇ ਜਿਹਾ ਕਿਹੜੀ ਨੀਅਤ ਨਾਲ ਕੱਪੜੇ ਬਦਲਣਾ।
ਕੱਢ ਦੇ ਆਣੇ ਦੇ ਯਾਰ।
ਲੈ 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 ਇਸਰਾਰ ਯਾਰ, ਤੁਸੀਂ ਬਾਜੀ
ਅੱਛਾ ਅੱਛਾ
ਆਜ ਮੈਂ ਟਾਈਮ ਵੇਖ ਕੇ ਨਿਕਲਣਾ ਇੱਥੇ, ਜੋ ਮਰਜ਼ੀ ਘੰਟਾ ਲੱਗਾ ਰਹਿ।
ਨਹੀਂ, ਉਹਨੇ ਆਖਿਆ ਕੱਟੀ ਛੱਡ ਦੇ, ਚੇਤਾ ਭੁੱਲ ਗਿਆ ਜੀ।
ਬਾਜੀ ਉੱਥੇ ਖਲੋ ਰਿਹਾ ਹੈ।
ਯਾਰ, ਤੁਸੀਂ ਦੋ ਬੰਦੇ ਜੇ।
ਓ ਯਾਰ ਹੋ ਜਾਂਦੀ ਭੁੱਲ ਚੁੱਕ, ਕੀ ਹੋ ਗਿਆ?
ਭੁੱਲ ਚੁੱਕ ਹੁਣ ਜਦੋਂ ਟਾਈਮ ਨਾ ਨਾ ਹੋਵੇ ਨਾ ਹੋਵੇ ਤੇ ਫਿਰ ਸਮਝੋ।
ਉਹ ਰੋਜ਼ੇ ਵਜੇ ਨਹੀਂ ਬਹੂ ਬਲਾ ਹੀ ਗੱਲ, ਟ੍ਰੈਫਿਕ ਜਾਮ ਹੋਈ ਉਹ ਮਾਰਦੀ।
ਅੱਛਾ, ਦੁੱਧ ਦੀ ਆਪ ਲੇਟ ਹੋ ਜਾਵੇ, ਆਖਸੀ ਮੇਰੀ ਮੋਟਰਸਾਈਕਲ ਪੈਂਚਰ।
ਨਹੀਂ, ਸਵੇਰੇ ਤੋਂ ਲੇਟ ਹੋ ਗਿਆ ਸੀ, ਮੈਂ ਮੰਡਾ ਛੰਡਾ ਖਵਾ ਕੇ ਬੈਠਾ ਆ ਇੱਥੇ ਚੁੱਪ
ਹੈਂ
ਨਹੀਂ ਤੇ ਸਵੇਰੇ ਆ ਕੀ ਰੌਲਾ ਪ- ਸੁਣਿਆ ਵੀ ਆ ਦੁੱਧ ਦੀ ਪਾਰੋ ਸਵੇਰੇ ਰੌਲਾ ਕੀ ਆ ਤੁਹਾਡਾ ਪਿਆ ਦਾ?
ਕਰਕੇ। ਰਾਈ ਟਾਈਮ। ਅੱਛਾ ਅੱਛਾ ਇਹਨੇ ਆਖਿਆ ਜੀ ਇੱਥੇ ਇੱਥੇ ਭਾਂਡਾ ਸੀ, ਇੱਥੇ ਭਾਂਡਾ ਸੀ।
ਹਾਂ
ਇਹਨੇ ਆਖਿਆ ਜੀ ਤਿੰਨ ਗੜਵੀਆਂ ਪੈਂਦਾ ਹੈ। ਮੈਂ ਕਿਹਾ ਨਹੀਂ ਜੀ, ਦੋ ਪਏਗਾ।
ਹਾਂ ਹਾਂ
ਦੋਵਾਂ ਤੋਂ ਮਾਸਾ ਮੈਂ ਘੱਟ ਹੀ ਪੈਣਾ, ਪਤਾ ਨਹੀਂ ਤਿੰਨ ਪੈਣਾ। ਮੈਂ ਕਿਹਾ ਮਿਲ ਆਹ ਭਾਂਡਾ ਪਾਇਆ ਮਿਲਿਆ ਤੇ ਤਿੰਨਾਂ ਤੋਂ ਤਿੰਨਾਂ ਤੋਂ ਪਾਈਆ ਦੁੱਧ ਦਾ ਵੱਧ ਗਿਆ ਈ, ਫਿਰ ਵੀ
ਚੱਲ ਯਾਰ ਚੱਲ, ਉਹ ਅੱਗੇ ਹੱਥ ਰੱਖ ਕੇ ਪਾਲਾ ਗਾਂ ਫੇਰ। ਹਾਂ ਚੱਲ ਫੜ
ਓਏ ਉਹਦੀ ਨਿਗਾਹ ਨਾਲ ਪੂਰਾ ਹੀ ਹੈ।
ਭਰੋ ਯਾਰ, ਜੋ ਕਿਸੇ ਬੰਦੇ
ਆ ਤਾਂ ਫਿਰ ਇਹਨੇ ਕਹਿਣਾ ਮੇਰਾ ਭਾਂਡਾ, ਮੇਰਾ ਭਾਂਡਾ ਚ ਵੱਡਾ।
ਕੀ ਇਹ ਰੌਲਾ ਕੀ ਹੈ?
ਉਹਨੂੰ ਭਰੋ, ਉਹਨੂੰ ਇਹਨੂੰ ਰਹਿਣ ਦੋ, ਉਹਨੂੰ ਭਰੋ
ਇਹਨੂੰ ਦੋਨੋਂ ਭਰੂੰਗਾ
ਲਓ ਜੀ, ਦੁੱਧ ਹੀ ਜਦੋਂ ਲੈ ਗਿਆ,
ਕਿਤੇ ਗਏ ਤੇਰੇ ਅੰਦਾਜ਼ੇ?
ਯਾਰ, ਉਹਨੂੰ ਤੇ ਭਰ ਪਹਿਲੋਂ।
ਆਪਾਂ ਮਿਲਦੇ ਹਾਂ ਹੁਣ ਪੱਠਿਆਂ ਟੱਕ ਦੇ ਵਿੱਚ ਮਿਲਦੇ ਹਾਂ ਜਾ ਕੇ।
ਹੁਣ ਭਾਈ ਉਹਨੇ ਮਿਲ ਕੇ ਦੇਣਾ।
ਲਓ ਜੀ, ਤੁਰ ਪਏ ਆ ਪੱਠਿਆਂ ਨੂੰ ਤੇ ਮੌਸਮ ਵੀ ਹੋ ਗਿਆ ਅਚਾਨਕ ਖਰਾਬ। ਬਾਰਿਸ਼ ਦਾ ਜਿਹੜਾ ਨਾ ਮੌਸਮ ਬਣ ਗਿਆ, ਬੱਦਲ ਬੁੱਦਲ ਬਣ ਗਏ ਆ ਤੇ ਦਵਾ ਦਵਾ ਚੱਲ ਕੇ ਨਾ ਪੱਠੇ ਵੱਢ ਲਈਏ ਤੇ ਨਾਲੇ ਫਿਰ ਅਫਤਾਰੀ ਵੀ ਹੋਣੀ ਸ਼ਾਮ ਨੂੰ ਤੇ ਦਵਾ ਦਵ ਚੱਲੇ ਨਾ ਪੱਠੇ ਵੱਢ ਲਈਏ। ਲਓ ਜੀ, ਪੱਠੇ ਲਏ ਨੇ ਵੱਢ, ਇੱਧਰ ਖਿਲਾਰਤਾ ਟਰੈਕਟਰ ਆਈ ਸਾਈਡ ਤੇ ਆ ਗਏ ਆ ਵੱਢਣ ਤੇ ਚੱਲਦੇ ਆਂ ਡੇਰੇ ਤੇ, ਚੱਲਦੇ ਆਂ ਡੇਰੇ ਤੇ ਹੁਣ ਤੇ ਉਹਦਾ ਮਾਲ ਲੰਗਰ ਕਰਾਂਗੇ ਅੰਦਰ ਤੇ ਫਿਰ ਰੋਜ਼ਾ ਕਰਾਂਗੇ ਅਫਤਾਰ। ਲਓ ਜੀ, ਹਾਜੀ ਕੋ ਮੱਝ ਨਹੀਂ ਛੱਡੀ ਜਾ ਰਹੀ। ਕਿਉਂ ਹਾਜੀ ਹੁਣ ਛੱਡਦਾ ਨਹੀਂ ਆ? ਛੱਡ ਲੈ ਵੀ ਹਾਜੀ ਕਿੱਲਣ ਦਿਆ। ਹਾਜੀ ਛੱਡ ਯਾਰ, ਕੀ ਹੋਇਆ ਜੀ?
ਛੱਡਣਾ।
ਓਏ ਹਾਜੀ ਨੀ ਛੱਡਣ ਦੇ।
ਅੱਜ ਪਹਿਲੇ ਛਿੜੀ ਤੂੰ
ਆ ਨਾ ਲਾੜੀ ਪੈ ਨਹੀਂ, ਲਾੜੀ ਪੈ ਨਹੀਂ। ਓਏ ਨਾ ਛੱਡ ਯਾਰ, ਅੱਜ ਨੀ ਛੱਡਣ ਦੇ।
ਮਾਚੋ ਮਾਰੀ ਤੇ ਮਾਰੀ।
ਨਾ ਮਾਰ, ਨਾ ਮਾਰ, ਨਾ ਮਾਰ।
ਓਏ,
ਲਓ ਜੀ, ਹਾਜੀ ਨੇ ਟਿੱਲ ਵਾਲਾ ਜ਼ੋਰ ਲਾ ਲਿਆ ਜਿਹੜਾ ਹਾਜੀ ਜਿਹੜਾ ਨਾ।
ਆ ਮੈਂ ਖਾਲੀ, ਆ ਮੈਂ ਖਾਲੀ।
ਚਲੋ ਵੀ ਖੁੱਲ ਗਈ, ਖੁੱਲ ਗਈ, ਖੁੱਲ ਗਈ। ਚਲੋ
ਮੈਂ ਤਾਂ ਜਾਣ ਵੀ ਮੈਂ ਮੈਂ ਕਹਿੰਦਾ ਕਹਿੰਦਾ ਜੀ
ਚੱਲ ਬਸ ਕਰ ਹਾਜੀ ਯਾਰ।
ਮੈਂ ਨਾ ਮੇਰਾ
ਲਓ ਜੀ, ਕਰ ਦੇ ਅੰਦਰ ਜੀ, ਕਰ ਦੇ। ਫਲਾ ਵੀ ਬੰਦ ਕਰੋ ਯਾਰ, ਫਲਾ ਬੰਦ ਕਰ, ਕਰੋ ਬੰਦ।
ਉਹ ਮੈਂ ਨਹੀਂ ਕਰਨਾ।
ਆ ਲੜੋ ਤੇ ਨਾ।
ਮੈਂ
ਛੱਡ ਦੇ ਆ, ਨਾ ਮਰ, ਛੱਡ ਦੇ।
ਬਾਬਾ ਕਰਨਾ ਹੀ ਨਹੀਂ ਲੈਣਾ।
ਖੋਲੋ ਖੋਲੋ ਖੋਲੋ, ਬੰਦ ਕਰੋ।
ਨਾ ਨਹੀਂ ਹੈਗਾ ਮੰਮਾ।
ਛੱਡ ਦੇ, ਬਾਹਰ ਆ ਜਾਓ।
ਮੈਂ ਤਾਂ ਉਂਗਲੀ ਪਾਵਾਂਗਾ।
ਚੱਲ ਤੂੰ ਪਾ ਲਾ ਸੰਗਲੀ।
ਤੂੰ ਪਾ ਲਾ ਦੇ ਗੱਲ ਦੇ ਵਿੱਚ।
ਪਾਣ ਦੇ, ਪਾਣ ਦੇ, ਪਾਣ ਦੇ, ਅੱਜ ਹੀ ਪਾ ਸੰਗਲੀ ਯਾਰ। ਲੈ ਵੀ ਟੀਟੂ ਆ ਗਿਆ ਬਾਹਰ। ਚੱਲ ਵੀ ਟੀਟੂ, ਅੱਜ ਹੀ ਸੰਗਲ ਬੰਨ। ਅੱਜ ਹੀ ਪੈਂਟ ਪੁੱਠੀ ਪਾਈ ਊ,
ਨਹੀਂ, ਸਿੱਧੀ ਪਈ ਹੈ।
ਜੇ ਪਿੱਛੇ ਪਾਈ ਊ।
ਇਹ ਪਿੱਛੇ ਹੀ ਹੋਈ ਹੈ।
ਲਓ ਜੀ, ਹਾਜੀ ਨਾਲ ਜ਼ਿੱਦ ਦਾ ਪੱਕਾ ਹੈ ਤੇ ਕੰਮ ਵਾਲੂ ਟੈਟ ਹਾਜੀ।
ਆ ਤੇਰੇ ਰੰਗਾ ਤਾਂ ਲੱਭਣਾ ਵੀ ਕੋਈ ਨਹੀਂ।
ਤੇ ਚਲੋ ਵੀ ਬੰਦ ਕਰ ਦੂੰ। ਚਲਿਏ, ਹੋ ਗਿਆ ਬੰਦ।
ਆਮੀ ਨਹੀਂ
ਹਾਂ
ਵਲੌਗ ਕਰੀਏ ਐਂਡ?
ਪੂਰੇ ਦਾ ਯਾਰ, ਤੇਰੇ ਤੇ ਨਹੀਂ ਆ ਗਿਆ ਲੱਭਣਾ।
ਹਾਂ ਹਾਂ, ਲਾਈਕ ਵੀ ਕਰੇਗਾ, ਲਾਈਕ ਵੀ ਕਰੇ ਕਰੋ।
ਕਰ ਦਈਏ ਐਂਡ? ਕਰ ਦਈਏ? ਠੀਕ ਹੋ ਗਿਆ। ਲਓ ਜੀ, ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਤੇ ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।
ਲਾਈਕ।